ਨਹੀਂ ਦੱਸੀ ਮੈਨੂੰ ਕਿਵੇਂ ਆ?
ਠੀਕ ਆ ਬਾਈ ਜੀ, ਤੁਸੀਂ ਦੱਸੋ।
ਠੀਕ ਆ, ਕੀ ਪ੍ਰੋਗਰਾਮ ਅੱਜ ਦਾ?
ਹਾਂਜੀ, ਬਸ ਤੁਹਾਡੇ ਕੋਲ ਆ ਗਏ ਆ, ਦੱਸੋ ਗਾਂਹ ਦੀਆਂ ਕੀ ਤਿਆਰੀਆਂ।
ਬਸ ਠੀਕ ਆ। ਗਾਂਧੀ ਆ ਉਤਲਾ ਬਟਨ ਖੋਲਣ ਲਾ ਦੇਣਾ ਤੇਰਾ ਬਸ ਮੈਂ, ਜਿਹੜਾ ਇੱਕ ਲੱਗਿਆ ਵਾ।
ਇਹ ਨਹੀਂ, ਇਹ ਢਿੱਡ ਕਰਕੇ ਬਈ
ਆ ਥੱਲੇ, ਉਹ ਥੱਲੇ ਵਾਲੇ ਕਹਿੰਦਾ ਖੋਲ ਸੋਲਾਂ ਨੰਬਰ ਦਾ ਤਾਂ ਦੇਖੀ ਲੈ ਬਾਈ। ਆਹ ਥੱਲੇ ਵਾਲੇ ਲੋਕ ਉਤਲੇ ਖੋਲਦੇ ਹੁੰਦੇ ਆ ਨਾ, ਥੱਲੇ ਵਾਲੇ ਲਾਉਂਦੇ ਹੁੰਦੇ ਆ।
ਆਪਾਂ ਲੋਕਾਂ ਤੋਂ ਉਲਟ ਚੱਲਦੇ ਆ ਬਈ, ਜ਼ਮਾਨੇ ਤੋਂ।
ਉਹ ਜਾ ਤੇਰੇ ਦੀ, ਸਿੱਧਾ ਕਹਿ ਵੀ ਥੱਲੇ ਲੱਗਣੋਂ ਅਟ ਗਏ। ਜਾ ਓਏ ਜਾ, ਚੱਲ।
ਨਹੀਂ ਲੱਗ ਲੱਗਦੇ ਨੇ, ਟੁੱਟ ਜਾਂਦੇ ਆ, ਪਰ ਲੱਗ ਤਾਂ ਜਾਂਦੇ, ਲਾਇਆ ਤਾਂ ਗਏ।
ਸਹੀ ਆ, ਸਟ੍ਰੈਚੇਬਲ ਆ।
ਹਾਂ, ਸਟ੍ਰੈਚੇਬਲ ਟੁੱਟ ਜਾਂਦੇ ਆ।
ਸਹੀ ਆ। ਹੂੰ, ਬਾਵਾ ਜਾਨੀ ਕਿ ਤੂੰ ਗਰੋਥ ਕੀਤੀ ਆ ਆ ਦੋ ਤਿੰਨ ਮਹੀਨਿਆਂ ਦੇ ਵਿੱਚ।
ਬਾਹਲੀ ਹੋ ਗਈ ਬਈ, ਵਿਆਹ ਵਾਲੇ ਆ ਗਏ, ਵਿਆਹ ਵਾਲੇ ਤਰੱਕੀ ਕਰ ਗਏ ਆ।
ਹੂੰ, ਤਰੱਕੀ ਕਰ ਗਿਆ।
ਪਰ
ਮੈਨੂੰ ਇੱਕ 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 ਦਿਨ ਦੀ ਡਾਈਟ ਦੱਸੀ ਕਿੰਨੀ ਲੈਣਾ?
ਬਾਬਾ ਪੰਜ ਕੁ ਰੋਟੀਆਂ ਸਵੇਰੇ ਆ, ਪੰਜ ਕੁ ਦੁਪਹਿਰੇ ਆ, ਸੱਤ ਆ ਸ਼ਾਮ ਨੂੰ।
ਹੂੰ।
ਹੂੰ,
ਸ਼ਾਮ ਨੂੰ ਕਿਉਂ ਵੱਧ ਜਾਂਦੀਆਂ ਦੋ? ਇਹ ਵਧਣੀਆਂ ਨਹੀਂ ਚਾਹੀਦੀ।
ਸ਼ਾਮ ਨੂੰ ਬਾਈ ਫਿਰ
ਇਹਨੂੰ ਟੈਨਸ਼ਨ ਹੁੰਦੀ ਨੇ ਵੀ ਬਾਈ ਹੁਣ ਬਾਰਾਂ ਘੰਟੇ ਮੈਂ ਕੋਲ ਯਾਰ ਸੌ ਜਾਣਾ ਤੇ ਮੈਨੂੰ ਕੋਈ ਖਾਣ ਨੂੰ ਹੀ ਨਹੀਂ ਕੁਛ।
ਸੌ ਬਾਰਾਂ ਘੰਟੇ ਸੌਣਾ ਹੁੰਦਾ ਬਾਈ। ਫਿਰ
ਚਲੋ ਇਹ ਤਾਂ ਹੋ ਗਿਆ ਦੂਜਾ, ਤੇ ਹੁਣ ਜਿਹੜਾ ਦੂਜਾ ਕਿਹੜਾ ਹੈਗਾ ਆਪਣਾ?
ਵਿਚਾਲੇ ਜਿਹੜੀ ਰੈਸਟ ਪਾਈ ਆ ਉਹ ਹੁੰਦਾ ਜੇ ਬਾਈ, ਰੋ- ਜਦੋਂ ਸਵੇਰੇ ਰੋਟੀ ਖਾ ਲਈ, ਉਦੋਂ ਅੱਧੇ ਘੰਟੇ ਬਾਅਦ ਬਈ ਚਾਹ, ਫਿਰ ਘੰਟੇ ਬਾਅਦ ਆਪਣੀ ਵੈਨ ਤੇ ਆ ਜਾਣਾ, ਫਿਰ ਉਹ ਚੈੱਕ ਕਰਦਾ, ਮੇਰੀ ਡਿਊਟੀ ਹੈ ਸਪੈਸ਼ਲ ਲੱਗੀ ਹੋਈ।
ਹਾਂ ਠੀਕ ਆ। ਉੱਥੇ ਕੀ ਕੀ ਖਾਣਾ ਹੁੰਦਾ?
ਕਮੀ ਪੇਸ਼ੀ ਉੱਥੋਂ ਬਈ ਬ- ਸਿਰਫ ਆਪਣਾ ਬਰਗਰ।
ਬਰਗਰ, ਡਬਲ ਟਿੱਕੀ।
ਹਾਂ, ਡਬਲ ਟਿੱਕੀ।
ਹਾਂ, ਤੇ ਸੱਚ ਬਾਈ ਹੋਰ ਦੱਸਦਾ ਮੈਂ, ਮੇਰੇ ਕੋਲੇ ਮੈਂ ਵੀਡੀਓ ਵੀ ਪਈ ਹੋਊਗੀ ਹਨਾ, ਤੇ ਬਾਈ ਇਹਨੇ ਚੌਦਾਂ ਸੈਕਿੰਡਾਂ ਦੇ ਵਿੱਚ ਬਾਈ ਜੀ ਬਰਗਰ ਖਤਮ। ਚੌਦਾਂ ਸੈਕਿੰਡ ਦੇ ਵਿੱਚ ਬਰਗਰ ਦਾ ਨਾਮੋ ਨਿਸ਼ਾਨ ਹੀ ਖਤਮ ਆ, ਵੀ ਬਰਗਰ ਨਾਮ ਦੀ ਚੀਜ਼ ਸੀਗੀ ਕਿ ਨਹੀਂ ਸੀਗੀ।
ਨਹੀਂ, ਬਰਗਰ ਛੋਟਾ ਨਾ ਹੋਵੇ।
ਨਾ ਬਈ, ਸ਼ਰਤਾਂ ਲਾਉਂਦੇ ਸੀ, ਇਹ ਕਹਿੰਦਾ ਖਾ ਕੇ ਦਿਖਾਓ, ਮੈਂ ਕਿਹਾ ਆ ਜਾਓ।
ਅਸੀਂ ਤਾਂ ਉਹ ਦੂਜੇ ਨੇ ਬਾਈ ਰੈਪਰ ਹੀ ਖੋਲਿਆ ਜੇ ਐਂ ਕਰਕੇ ਹਨਾ, ਉਹਨੇ ਰੈਪਰ ਖੋਲਿਆ, ਇਹਨੇ ਮਾਂ ਦੇ ਪੁੱਤ ਨੇ ਸਾਰਾ ਖਾ ਲਿਆ ਉਹਨੇ ਚਿਰ ਚ।
ਫਿਰ ਬਈ ਟੈਲੈਂਟ ਕਿਸੇ ਕਿਸੇ ਚ ਹੁੰਦਾ। ਰੁੱਗ ਵੱਡਾ ਮਸ਼ੀਨ ਦਾ ਟੋਕਾ ਤਿੰਨਾਂ ਵਾਲਾ, ਉਹ ਦੋ ਵਾਲਾ ਹੁੰਦਾ ਨਾ, ਇਹ ਤਿੰਨਾਂ ਵਾਲਾ ਟੋਕਾ ਬਈ,
ਹੂੰ, ਸਹੀ ਆ। ਬਹੁਤ ਬਹੁਤ ਔਖਾ ਯਾਰ ਤੇਰਾ।
ਹੈਨਾ? ਨਹੀਂ ਔਖਾ ਕਿ ਸੌਖਾ ਬਈ?
ਨਹੀਂ ਔਖਾ ਬਾਈ।
ਨਹੀਂ ਔਖਾ ਬਈ ਕਰਦਾ
ਗੱਡੀ 'ਚ ਬਾਈ ਤਿੰਨ ਚਾਰ ਤਰ੍ਹਾਂ ਤਿੰਨ ਚਾਰ ਮਹੀਨੇ ਤੱਕ ਹਿੱਲਣੀ ਸੀ ਪਈਆਂ, ਉਹ ਵੀ ਬਾਈ ਨੇ ਖਤਮ ਕਰ ਦਿੱਤੀਆਂ।
ਹੂੰ।
ਉਹ ਬਾਈ, ਉਹਦੇ ਪੈਰਾਂ 'ਚ ਆ ਗਈਆਂ ਬਈ, ਤਰਸ ਆ ਗਿਆ ਮੈਨੂੰ ਗੱਡੀ 'ਚ ਬੈਠੇ ਤੋਂ।
ਉਹਦਾ ਉਹਦਾ ਬਾਈ ਦੇ ਪੈਰਾਂ 'ਚ ਹੀ ਆ ਗਿਆ ਕਹਿੰਦਾ। ਹੂੰ, ਉਹਨਾਂ ਉਹਨਾਂ ਨੇ ਥੱਲੇ ਹੱਥ ਬੰਨ ਲਏ ਵੀ ਬਾਈ ਬਣ ਕੇ ਸਾਨੂੰ ਪੀਲਾ, ਤੇ ਤਿੰਨ ਮਹੀਨੇ ਹੋ ਗਏ ਸੀ ਬਾਈ ਨਾਲ ਆਈ ਤੁਰਿਆ ਫਿਰਦੀਆਂ।
ਸਾਨੂੰ ਪੀ ਲਾ, ਕੋਈ ਨਹੀਂ ਪੀਂਦਾ, ਗੇੜੇ ਕੱਢਦੀਆਂ ਫਿਰਦੀਆਂ।
ਹਾਂ, ਇਹ ਕਹਿੰਦਾ ਪੀ ਗਿਆ ਫਿਰ ਮੈਂ।
ਮੈਂ ਕਿਹਾ ਬਾਈ ਹੁਣ ਪੀ ਲਈਏ, ਜਦੋਂ ਰਿਕੁਐਸਟ ਹੀ ਕਰਨ ਲੱਗ ਗਈਆਂ ਬਈ ਆ ਕੇ।
ਸਹੀ ਆ।
ਠੀਕ ਹੈ ਨਾ?
ਵੇਟ ਕਿੰਨਾ ਹੋ ਗਿਆ ਹੁਣ ਫਿਰ ਤੇਰੀ ਮਿਹਨਤ ਦਾ?
ਕਿੰਨਾ ਬਾਈ ਵੇਟ
ਇੱਕ ਕੁਆਂਟਲ ਪੰਦਰਾਂ ਕਿਲੋ ਤੋਂ ਪਲੱਸ ਆ ਬਈ ਇਹਦਾ।
ਹੋਊਗਾ ਬਾਈ? ਨਹੀਂ ਕੋਈ ਕੋਈ ਉਹ ਨਹੀਂ ਗਾ, ਆਪਾਂ ਜ਼ਿਆਦਾ ਤੇ ਨਹੀਂ ਗੇ, ਹੋਊਗਾ ਪਰ ਘਟਾ ਲੈਣਾ ਬਾਈ ਆਪਾਂ,
ਹੂੰ, ਜੇ ਘੱਟ ਦੱਸਿਆ ਬਾਈ ਨੇ।
ਕਿਵੇਂ
ਬਾਹ ਮਹੀਨੇ ਚ ਘਟਾ ਲੈਣਾ ਬਾਈ,
ਕਿਵੇਂ ਘਟਾਏਗਾ ਉਹ ਵੀ ਤਾਂ ਦੱਸ ਦੇ ਕੋਈ, ਭੈਣ ਚੋ ਤੈਨੂੰ ਦੇਖ ਕੇ ਗਾਂਹ ਪਤਾ ਲੱਗ ਜੇ, ਕੋਈ ਸਿੱਖ ਜੇ ਕੋਈ।
ਦੱਸ ਕਿਵੇਂ ਘਟਾਏਗਾ ਮਾੜਾ ਜਿਹਾ ਕਿਸੇ ਨੂੰ,
ਬਾਹ ਮੈਂ ਘਟਾ ਲੈਣਾ ਅੱਜ ਬਾਈ।
ਕਿਵੇਂ?
ਕਿਵੇਂ ਘਟਾਏਗਾ?
ਹੈ ਜਿਮ ਜਾਊ ਬਾਈ ਅੱਜ।
ਜਿਮ ਜਾਊ ਅੱਜ ਬਈ ਇਹ ਤੇਰੇ
ਨਹੀਂ, ਜਿਮ ਜਾਣਾ ਤਾਂ ਨਹੀਂ ਘਟਦਾ ਹੁੰਦਾ।
ਮੈਂ ਕੰਟਰੋਲ ਕਰ ਲੈਂਦਾ ਬਾਈ ਰੋਟੀ ਪਾਣੀ ਤੇ, ਰਾਤ ਦੀ ਰੋਟੀ ਬੰਦ।
ਹੈਂ?
ਪੱਕਾ?
ਹਾਂ, ਫੁੱਲੀਆਂ ਤੇ ਆ, ਫੁੱਲੀਆਂ ਤਾਂ ਖਾ ਸਕਦਾ।
ਬਸ ਠੀਕ ਆ। ਹੂੰ।
ਮਿੱਠੀਆਂ ਮਿੱਠੀਆਂ ਫੁੱਲੀਆਂ।
ਨਹੀਂ ਨਹੀਂ ਬਾਈ, ਉਹ ਜਿਹੜੇ ਫੋਕੀਆਂ ਹੁੰਦੀਆਂ।
ਤੋ ਵੀ ਕਿਲੋ ਖਾਊਗਾ ਬਾਈ, ਉਹ ਕਿਹੜਾ।
ਉਹ ਬਾਈ ਹੁਣ ਸਿਹਤ ਦੇ ਹਿਸਾਬ ਨਾਲ ਆ, ਜਿੰਨੀ ਖੁਰਾਕ ਆ। ਮੈਂ ਕੌਲਾ ਕੀ ਖਾਂਦਾ ਹੁੰਦਾ ਬਾਈ,
ਨਹੀਂ, ਇਹਨੇ ਪਤਾ ਹੀ ਕਰਨਾ, ਇਹਨੇ ਕਹਿਣਾ ਬਾਈ ਦੇਖ ਆਪਣੀ ਗੱਲ ਭੁੱਲ ਗਿਆ ਹੋਈ ਸੀ।
ਕੌਲੇ 'ਚ ਕਿੰਨੇ ਕਿਲੋ ਪੈਂਦੀਆਂ?
ਕੌਲਾ ਕੀ ਬਈ, ਐਡਾ ਕਾ ਬਸ ਉਹ ਜਿਹੜਾ ਆਪਣਾ ਓਵਨ ਵਾਲਾ ਹੁੰਦਾ ਬਾ, ਉਹ ਕੌਲਾ ਉਹ
ਹੂੰ। ਬਸ।
ਪੰਜ ਕਿਲੋ ਹੋਣਗੀਆਂ।
ਹੈ।
ਹੂੰ।
ਪੰਜ ਕਿਲੋ।
ਨਹੀਂ ਨਹੀਂ ਬਾਈ, ਪੰਜ ਕਿਲੋ ਤਾਂ ਥੋੜੀ ਹੁੰਦੀ ਆ, ਜੇ ਕਿਲੋ ਅੱਧਾ ਕਿਲੋ ਤਾਂ ਹੁੰਦਾ।
ਨਾ ਨਾ, ਪੰਜ ਕਿਲੋ ਤਾਂ ਨਹੀਂ ਆਈ, ਇੱਕ ਸਾਢੇ ਚਾਰ ਕਿਲੋ ਹੋਣਗੀਆਂ।
ਸਾਢੇ ਚਾਰ ਕਿਲੋ ਹੋਣਗੇ ਬਾਈ।
ਬਸ ਥੋੜਾ ਪਾਈਆ ਕੁ ਘੱਟ ਹੋਣਗਾ ਪੰਜ ਤੋਂ ਤਾਂ।
ਪੰਜ ਲੈ ਲੈ ਲੈ, ਬਾਹਲਾ ਕਹਿੰਦਾ ਪੰਜ
ਸੌ ਕੁ ਗ੍ਰਾਮ,
ਹਾਂ, ਨਾ ਨਾ।
ਦਾ।
ਸੌ ਕੁ ਗ੍ਰਾਮ ਘੱਟ ਆ ਬਾਈ, ਚਾਰ ਕਿਲੋ ਨੌ ਸੌ ਗ੍ਰਾਮ ਹੋਣਾ।
ਅੱਛਾ, ਐ ਤਾਂ ਬਾਈ ਤੇਰਾ ਇੰਨਾ ਯਾਰ ਮੈਨੂੰ ਐ ਦੱਸ ਦੇ ਵੀ ਤੇਰਾ ਡਾਈਟ ਪੂਰੀ ਹੋ ਜਾਂਦੀ ਤੇਰੀ ਸਾਰੇ ਦਿਨ ਚ?
ਹੂੰ। ਥੋੜੇ ਕਦਰ ਰਹਿ ਜਾਂਦੇ।
ਰਹਿ ਜਾਂਦੀ ਆ?
ਘਰ ਦੇ ਕੱਢਦੇ ਤਾਂ ਦੋ ਦਿਨਾਂ ਬਾਅਦ, ਜਦੋਂ ਭੈਣ ਚੋ ਆਟੇ ਵਾਲਾ ਡਰਮ ਥੱਲੇ ਵੱਜਦਾ। ਕਿਤੇ ਡਰੋਲੀ, ਕਿਤੇ ਮੋਗੇ।
ਨਹੀਂ, ਹੁਣ ਤਾਂ
ਚੱਜ ਦੇ ਸਹੁਰੇ ਆ।
ਹੈਂ?
ਚੱਜ ਚੱਜ
ਗੱਲ ਤਾਂ ਸੁਣੀ, ਮੈਂ ਨਾ ਵਿਆਹ ਵਿਆਹ ਨਹੀਂ ਸੀ, ਵਿਆਹ ਨਾ ਵਿਆਹ ਹੋਣ ਨੂੰ ਤਾਂ ਮੈਂ ਕਿਹਾ ਦਸ ਦਿਨ ਹੋ ਗਏ। ਕਹਿੰਦਾ ਜਵਾਕ ਜੇ ਇਕੱਲੇ ਹੁੰਦੇ, ਕਹਿੰਦਾ ਇਕੱਲੇ ਨਹੀਂ ਛੱਡਣੇ, ਕਹਿੰਦਾ ਮੈਂ ਨਾਲ ਹੋਣਾ, ਇਹ ਦੌਲਤਪੁਰ ਹੀ ਹੁੰਦਾ ਉਹਦੇ ਦਾ। ਤਾਂ
ਉਹ ਜੀ ਨਹੀਂ ਲਾਉਂਦੇ ਬਾਈ।
ਨਹੀਂ ਯਾਰ,
ਉਹ ਕਹਿੰਦੇ ਬਾਈ ਸਾਡੇ ਨਾਲ ਜਾਇਆ ਕਰ। ਮੈਂ ਕਿਹਾ ਠੀਕ ਆ,
ਸਹੀ ਆ।
ਜ਼ਿੰਮੇਦਾਰੀ ਆ, ਮੈਂ ਵੱਡਾ ਮੁੰਡਾ।
ਅੱਜ ਰਾਤ ਦੀ ਰੋਟੀ ਕਿੱਥੇ ਆ?
ਮੈਂ ਰਾਤ ਦੀ ਫੁੱਲੀਆਂ ਫੁੱਲੀਆਂ ਤੇ ਆ ਬਾਈ।
ਨਹੀਂ, ਨਹੀਂ ਅੱਜ ਘਟਾ ਯਾਰ, ਆਪਾਂ ਚੰਗਾ ਘਟਾਉਣਾ ਚੰਗਾ।
ਨਾ ਬਾਈ, ਪੱਕਾ
ਸਾਰਿਆਂ ਨੂੰ ਦੱਸ ਦੇ ਕਿੰਨੇ ਚ ਅੱਜ ਤੋਂ ਬਾਅਦ ਕਿ- ਕਿੰਨੇ ਚਿਰਾਂ ਨੂੰ ਆਪਾਂ ਪੰਦਰਾਂ ਦਿਨਾਂ ਨੂੰ ਮੰਨ ਕੇ ਚੱਲ ਤੇਰਾ weight ਕਿੰਨਾ ਹੋਊਗਾ?
ਤਿੰਨ ਚਾਰ ਕਿਲੋ ਡਾ ਦੂੰਗਾ ਬਾਈ, ਚਾਰ ਕਿਲੋ।
ਉਦੋਂ ਤੋਂ ਕੱਪੜੇ ਚੇਂਜ ਕਰੇ ਤਾਂ ਵੀ ਪਕਦੇ ਆ, ਦੇਖ ਲਾ ਬਾਈ, ਦੇਖੀ।
ਨਹੀਂ ਬਾਈ, ਤੋਲ ਆਪਾਂ ਤੋਲ ਕੇ ਅੱਜ ਪੱਕਾ ਵੀਡੀਓ ਬਣਾ ਕੇ ਪੱਕਾ ਚਾਰ ਕਿਲੋ ਡਾ ਦਾਂਗੇ।
ਪੱਕੀ ਗੱਲ ਆ? ਬਸ ਠੀਕ ਆ। ਬਾਹਰ ਲੋਟਰੀਆਂ ਲੱਗਣ ਤੇਰੇ ਚੰਗਾ ਜਿੰਮ ਚ।
ਬਾਹਰ ਨੂੰ ਚੱਕਰ ਚੱਕਰ ਆਉਂਦੇ ਫਿਰਨਗੇ।
ਅੱਗੇ ਸੈੱਲ ਘਟ ਗਏ ਸੀ ਉਹਦੇ ਭੈਣ ਦਾ ਲੱਗਣ, ਦੋ ਦਿਨ ਜਿੰਮ ਲਵਾ ਕੇ ਮੁੜ ਕੇ ਤਿੰਨ ਮਹੀਨੇ ਰੈਸਟ ਕੀਤੀ।
ਸਹੀ ਆ।
ਹੋਰ ਵੇਟ ਹੀ ਬੜਾ ਚਕਾਤਾ ਬਾਈ। ਆਪ ਦਾ ਪਲੇਟ ਚੱਕਦਾ ਨਹੀਂ, ਮੈਂ ਤਾਂ ਪਲੇਟਾਂ ਚੱਕਣ ਦੀ ਆ, ਲਿਆਈ ਹਰੀ ਜੀ ਆ ਖੱਟੀ ਜੀ।
ਤੇ ਬਾਈ ਫਰਕ ਤਾਂ ਫੇਰ ਹੀ ਪੈਂਦਾ ਹਨਾ ਜਦੋਂ ਬੰਦੇ ਨੇ ਰਹਿਣਾ ਨਹੀਂ।
ਫਰਕ।
ਮੈਂ ਕਿਹਾ ਮੈਨੂੰ ਇਹਨੂੰ ਪਤਾ ਕੀ ਕਿਹਾ ਮੈਂ ਮੈਂ ਕਿਹਾ ਤੂੰ ਐਂ ਕਰਿਆ ਕਰ, ਨਾਲ ਆ ਜਾਇਆ ਕਰ, ਕਮ ਸੇ ਕਮ ਜਿੰਨਾ ਟਾਈਮ ਤੂੰ ਮੇਰੇ ਨਾਲ ਰਹੇਗਾ ਉਹਨਾਂ ਟਾਈਮ ਖਾਣ ਦਾ ਤਾਂ ਪਰਹੇਜ਼ ਹੋਊਗਾ ਨਾ ਬਾਈ।
ਤੇ ਆਪਣਾ ਕਿੰਨਾ?
ਮੇਰਾ ਬਾਈ ਮੰਨ ਕੇ ਚੱਲੋ।
ਮੈਂ ਸ਼ਾਮ ਨੂੰ ਜਾ ਕੇ ਬਾਈ ਬਰਗਰ ਖਾ ਲੈਣਾ ਇੱਕ ਥਾਰ ਚ ਬਹਿ ਕੇ।
ਕਿਨੇ ਕਿਨੇ ਮੈਂ ਮੈਂ ਬਾਈ ਪਿਆ ਵਾ ਬਾਈ, ਕਾਫੀ ਫਰਕ ਪਿਆ ਵਾ ਹੁਣ ਤਾਂ।
ਬਰਗਰ ਤਾਂ ਖਾਣਾ
ਨਹੀਂ, ਫਰਕ ਨਹੀਂ
ਕਿੰਨੇ ਗ੍ਰਾਮ ਘੱਟ ਆ?
ਬਾਈ, ਤੂੰ ਆਪ ਖਾਣਾ।
ਹੈ।
ਕਿੰਨੇ ਗ੍ਰਾਮ ਘੱਟ ਆ?
ਮੇਰਾ ਬਾਈ ਮੰਨ ਕੇ ਚੱਲ ਇਹਦੇ ਨਾਲ ਦਸ ਕੁ ਕਿਲੋ ਘੱਟ ਹੋਊਗਾ। ਦਸ ਕੁ ਕਿਲੋ ਹੈਗਾ ਘੱਟ ਤੇਰੇ ਨਾਲ ਮੇਰਾ।
ਸਾਰਾ ਦਿਨ ਇੱਥੇ ਉਬਲੀਆਂ ਸਬਜ਼ੀਆਂ ਖਾਈ ਜਾਊ, ਸਾਰਾ ਕੁਝ ਕਰੀ ਜਾਊ, ਸ਼ਾਮ ਨੂੰ ਜਾ ਕੇ ਕਹੂਗਾ ਆ ਡਬਲ ਟਿੱਕੀ ਬਰਗਰ ਲਾਈ।
ਹੌਲੀ ਕੁ ਦੇਣੇ ਬਾਈ। ਫਿਰ ਫਿਰ ਇਹ ਵੀ ਨਹੀਂ ਬਾਹਰ ਉਤਰੇ ਖਾ ਲਾ, ਫਿਰ ਖਾਣਾ ਵੀ ਗੱਡੀ 'ਚ ਬਹਿ ਕੇ ਆ, ਕਿਸੇ ਨੂੰ ਪਤਾ ਨਾ ਲੱਗੇ।
ਨਹੀਂ, ਉਹ ਤਾਂ ਨਹੀਂ ਹੁਣ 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 ਦੇਖ ਦੇਖ ਉਹ ਤਾਂ ਬਈ ਮੈਂ ਤਾਂ ਤੈਨੂੰ ਦੇਖ ਹੁਣ ਕਹਿਣੀ ਆ ਨਾ ਬਈ, ਜਦੋਂ ਹੁਣ ਬੰਦਾ ਮੰਨ ਕੇ ਚੱਲਣਾ, ਮੈਂ ਕਹਿੰਦਾ ਬਈ ਮੈਂ ਹੀ ਨਹੀਂ ਖਾਂਦਾ ਨਾ, ਫਿਰ ਬੰਦਾ ਵੀ ਖਾਣੋਂ ਹਟ ਜਾਂਦਾ ਅਗਲਾ।
ਨਹੀਂ ਬਾਈ, ਇਹ ਇਹ ਮੰਨਿਆ ਫਿਰ ਤੂੰ ਬਾਈ, ਤੂੰ ਕੱਲ ਹੀ ਮੰਨਿਆ ਹਜੇ।
ਮੈਂ ਕਿਹਾ ਬਈ ਮੈਂ ਖਾ ਲਿਆ, ਮੈਂ ਹੁਣੀ ਖਾ ਕੇ ਹਟਿਆ।
ਨਾ ਬਾਈ।
ਮੈਂ ਇਹ ਚੀਜ਼ ਤਾਂ ਕਹਿਣੂ ਹੀ ਆ। ਆਪਾਂ ਆਪਾਂ ਨਹੀਂ ਕਹਿੰਦੇ ਬਾਈ ਜਿੱਥੇ ਆਪਾਂ ਚਾਹ ਨਹੀਂ ਪੀਂਦੇ, ਆਪਾਂ ਕਹਿ ਦਿੰਦੇ ਆ ਬਈ ਮੈਂ ਘਰੋਂ ਚਾਹ ਪੀ ਕੇ ਆਇਆ।
ਹੂੰ।
ਉਹ ਚੀਜ਼ ਸੀ, ਮੈਂ ਤਾਂ ਕਰਕੇ ਮੈਂ ਕਿਹਾ ਯਾਰ ਇਹਨੇ ਕਿ ਮੈਂ ਨਹੀਂ ਕਹਿਣਾ ਯਾਰ ਬਾਈ ਤਾਂ ਖਾਂਦਾ ਨਹੀਂ, ਚੱਲ ਮੈਂ ਇਕੱਲਾ ਕਿੱਥੋਂ। ਮੈਂ ਕਿਹਾ ਯਾਰ ਮੈਂ ਹੁਣੀ ਖਾ ਕੇ ਹਟਿਆ, ਖਾ ਲਾ ਤੂੰ।
ਸਹੀ ਆ, ਸਹੀ ਗੱਲ ਆ।
ਹੂੰ। ਚੱਲ ਬਾਕੀ ਕੋਈ ਗੱਲ ਨਹੀਂ, ਤੂੰ ਕਹਿ ਸਕਦਾ ਮੈਂ ਖਾਦੇ, ਮੈਂ ਮੈਂ ਜਮਾ ਨਹੀਂ ਮੁੱਕਰਦਾ, ਮੈਂ ਜਮਾ ਨਹੀਂ ਮੁੱਕਰਦਾ।
ਨਹੀਂ ਬਾਈ, ਜਿਹੜੇ ਖਾਦੇ ਆ ਖਾਦੇ ਆ, ਆਪਾਂ ਆਪਾਂ ਸਿੱਧੇ ਜੇ ਖਾਦੇ ਆ ਖਾਦੇ ਆ, ਖਾਦੇ ਆ ਖਾਦੇ ਆ ਬਾਈ, ਇਹ ਚ ਕੀ ਗੱਲ।
ਮੈਂ ਕਹਿੰਦਾ ਹਾਂ ਵੀ ਖਾਣ ਪੀਣ ਵਾਲੀ ਚੀਜ਼ ਤਾਂ ਖਾਧੀ ਜਾਂਦੀ ਆ। ਹੂੰ, ਵੀ ਆਪਾਂ ਕਿਹੜਾ ਮਾੜੀ ਚੀਜ਼ ਖਾਂਦੇ ਆ।
ਜ਼ੋਰ ਵੱਧ ਲਾ ਲਾਂਗੇ ਉਹੀ ਭੁਰਾ।
ਹਾਂ, ਨਾਲੇ ਮਾੜੀ ਚੀਜ਼ ਤਾਂ ਹੈ ਨਹੀਂ।
ਹੂੰ, ਡਬਲ ਟਿੱਕੀ ਆ, ਆਲੂ ਹੀ ਆ, ਪ੍ਰੋਟੀਨ ਹੀ ਆ।
ਹੂੰ, ਆਲੂ ਜਾਂ ਪ੍ਰੋਟੀਨ ਫਾਈਬਰ ਹੀ ਆ,
ਹਾਂ, ਠੀਕ ਆ।
ਕੱਲਾ ਤੇਲ ਹੀ ਮਾੜਾ।
ਜਿਹੜਾ ਚਾਰ ਕਿਲੋ ਪੈਣ ਲੱਗ ਗਿਆ।
ਡੇਲੀ ਦਾ ਚਾਰ ਕਿਲੋ ਰਿਫਾਈਂਡ ਬਾਈ।